ਇੱਕ ਵਾਰ ਨਾ ਇੱਕ ਮੁੰਡਾ ਘਰੋਂ ਜਾਣੀ ਵਪਾਰ ਕਰਨ ਚੱਲਿਆ। ਉਹਦਾ ਬਾਪੂ ਉਹਨੂੰ ਦੋ ਗੱਲਾਂ ਸਮਝਾਉਂਦਾ, ਕਹਿੰਦਾ ਪੁੱਤ ਇੱਕ ਬੇਧਿਆਨੀ ਨਾ ਕਰੀ, ਇੱਕ ਲਾਲਚ ਨਾ ਕਰੀ। ਹੁਣ ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਆਪਣੇ ਆਪ ਨੂੰ ਜ਼ਿਆਦਾ ਸਮਝਦਾਰ ਸਮਝਦੇ ਆ। ਉਹ ਬਾਪੂ ਨੂੰ ਕਹਿੰਦਾ, ਬਾਪੂ ਯਾਰ ਕੀ ਗੱਲਾਂ ਕਰਦਾ ਤੂੰ, ਬੜੀ ਦੁਨੀਆ ਦੇਖੀ ਹੈ ਯਾਰ ਅਸੀਂ, ਤੂੰ ਬੇਫਿਕਰ ਰਹਿ। ਜਾਣੀ ਬਾਪੂ ਦੀ ਗੱਲ ਨਾ ਇੱਧਰਲੇ ਕੰਨੋਂ ਪਾ ਕੇ ਇੱਧਰ ਕੱਢਤੀ। ਜਾ ਕੇ ਬੱਕਰੀ ਖਰੀਦ ਲਈ। ਬੱਕਰੀ ਖਰੀਦ ਕੇ ਨਾ ਉਹਦੇ ਲੰਬੀ ਜਿਹੀ ਰੱਸੀ ਪਾ ਕੇ ਬੱਕਰੀ ਨੂੰ ਤੋਰੀ ਲਈ ਆਉਂਦਾ। ਆਉਂਦੇ ਆਉਂਦੇ ਰੇਹੜੀ ਤੋਂ ਨਾ ਭੋਰਾ ਕੁ ਛੋਲੇ ਖਰੀਦਦਾ ਵੀ ਚਲੋ ਨਾਲੇ ਤੁਰੇ ਜਾਂਦੇ ਛੋਲੇ ਚੱਬਦੇ ਚੱਬਦੇ ਜਾਂਦੇ ਆ, ਹਨਾ। ਉਹ ਭਾਈ ਬੱਕਰੀ ਦੀ ਜਿਹੜੀ ਰੱਸੀ ਸੀਗੀ ਉਹ ਕੱਛ 'ਚ ਦੇ ਕੇ ਨਾ ਐ ਛੋਲੇ ਭੋਰ ਕੇ ਚੱਬਦਾ, ਫੱਕੇ ਮਾਰਦਾ ਐ, ਖਾਂਦਾ ਜਾਣੀ। ਉਧਰੋਂ ਕੋਈ ਫੋਨ ਫਾਨ ਆ ਗਿਆ, ਫੋਨ ਸੁਣਦਾ ਐ, ਕੰਨ ਨੂੰ ਲਾਇਆ ਇੱਕ ਐ, ਫੋਨ ਸੁਣਦਾ ਐ, ਐ ਗੱਲਾਂ ਕਰਦਾ, ਮਸਤੀ ਦੇ ਵਿੱਚ ਬੇਧਿਆਨੀ 'ਚ ਹੋ ਗਿਆ। ਕਿਸੇ ਠੱਗ ਦੀ ਨਿਗਾਹ ਪੈ ਗਈ ਵੀ ਉਹ ਬੰਦਾ ਆਪਣੀ ਉਹ ਮਸਤੀ 'ਚ ਬੇਧਿਆਨੀ 'ਚ ਤੁਰਿਆ ਜਾਂਦਾ। ਹੁਣ ਠੱਗਾਂ ਕੋਲ ਸੌ ਤਰੀਕੇ ਹੁੰਦੇ ਆ। ਠੱਗ ਨੇ ਪਿੱਛੋਂ ਆਇਆ ਠੱਗ, ਉਹਨੇ ਪਤਾ ਨਹੀਂ ਬੱਕਰੀ ਨੂੰ ਕੀ ਸੰਘਾਇਆ, ਕਿਵੇਂ ਮੂੰਹ ਮਾਂ ਬੰਦ ਕਰਿਆ, ਭੋਰਾ ਆਵਾਜ਼ ਨਹੀਂ ਨਿਕਲਣ ਦਿੱਤੀ। ਰੱਸੀ ਉਹ ਵੱਢ ਕੇ ਨਾ ਪਿੱਛੇ ਜਿਉਂ ਐ ਮੁੜ ਕੇ ਨਾਲੇ ਜਿਹੜੇ ਪਹੇ ਤੁਰਿਆ ਜਾਂਦਾ ਸੀ, ਕੋਈ ਇੱਕ ਸੀਗਾ ਕਮਾਦ ਦਾ ਖੇਤ, ਉਹ 'ਚ ਜਾ ਵੜਿਆ ਫਟਾਫਟ। ਹੈਂ, ਕਮਾਦ ਦੇ ਵਿੱਚੇ ਬੱਕਰੀ ਬੁੱਕਰੀ ਬੰਨ੍ਹ ਕੇ ਨਾ ਦੋ ਤਿੰਨ ਕਿੱਲਿਆਂ ਦੀ ਲਮਾਂਦ ਤੇ ਗਾਹਾਂ ਖੂਹ ਸੀਗਾ ਸੁੱਕਾ, ਐ ਮੂਹਰੇ 'ਚ ਨਿਕਲ ਕੇ ਖੂਹ ਦੀ ਮੌਣ ਤੇ ਜਾ ਬੈਠਿਆ। ਜਾਨੂੰ ਉਹਨੇ ਗਾਹਾਂ ਬੇਧਿਆਨੀ ਜੀ 'ਚ ਪਿੱਛੇ ਮੁੜ ਕੇ ਦੇਖਿਆ, ਦੇਖਿਆ ਇਹ ਤਾਂ ਕੱਲੀ ਰੱਸੀ ਉਹ ਆ, ਬੱਕਰੀ ਬੁੱਕਰੀ ਹੈ ਹੀ ਨਹੀਂ। ਉਹਦੇ ਤੋਤੇ ਉੱਡ ਗਏ ਵੀ ਇਹ ਕੀ ਹੋ ਗਿਆ, ਬੱਕਰੀ ਦਾ ਪਤਾ ਨਹੀਂ ਕਿੱਥੇ ਚਲੇ ਗਈ। ਉਹ ਵਿਚਾਰਾ ਤੌਰ ਭੌਰ ਜਿਹਾ ਹੋਇਆ, ਆਲਾ ਦੁਆਲਾ ਦੇਖੇ, ਉਹ ਸਾਹਮਣੇ ਉਹੀ ਉਹ ਖੂਹ ਤੇ ਬੈਠਾ ਠੱਗ ਉਹਦੇ ਨਜ਼ਰ ਆਇਆ। ਉਹਦੇ ਕੋਲ ਜਾ ਕੇ ਕਹਿੰਦਾ, ਯਾਰ ਉਰੇ ਕਿਤੇ ਬੱਕਰੀ ਨਹੀਂ ਦੇਖੀ ਹੈਗੀ ਕੋਈ, ਯਾਰ ਮੇਰੀ ਬੱਕਰੀ ਉਹ ਲੈ ਗਿਆ। ਕਹਿੰਦਾ ਯਾਰ ਬੱਕਰੀ ਤਾਂ ਮੈਂ ਕੋਈ ਨਹੀਂ ਦੇਖੀ, ਮੈਂ ਬੱਕਰੀ ਤਾਂ ਤਾਂ ਦੇਖਾਂ, ਕਹਿੰਦਾ ਯਾਰ ਜੇ ਮੈਂ ਆਪਣੇ ਦੁੱਖ ਤੋਂ, ਮੈਂ ਤਾਂ ਆਪ ਦੁਖੀ ਬੈਠਾ ਉਰੇ। ਉਹ ਕਹਿੰਦਾ ਤੈਨੂੰ ਕੀ ਦੁੱਖ ਹੋ ਗਿਆ? ਠੱਗ ਕਹਿੰਦਾ ਯਾਰ ਮੇਰੇ ਕੋਲ ਇੰਨੇ ਪੈਸੇ ਸੀਗੇ। ਠੱਗ ਨੇ ਉਹਨੂੰ ਖਾਸੇ ਪੈਸੇ ਦੱਸਤੇ, ਉਹ ਪਹਿਲਾਂ ਹੀ ਠੱਗ ਸੀ। ਕਹਿੰਦਾ ਮੇਰੇ ਕੋਲ ਇੰਨੇ ਪੈਸੇ ਸੀਗੇ ਯਾਰ, ਪਤਾ ਨਹੀਂ ਕੀ ਕਿਵੇਂ ਆ ਮੇਰੇ ਖੂਹ 'ਚ ਡਿੱਗ ਗਏ ਯਾਰ, ਇੱਥੇ ਮੈਂ ਆਰਾਮ ਕਰਨ ਬੈਠਿਆ, ਪੈਸੇ ਮੇਰੇ ਸਾਰੇ ਖੂਹ 'ਚ ਡਿੱਗ ਗਏ, ਮੈਂ ਤਾਂ ਇੱਥੇ ਕੱਦਾ ਬੈਠਾ, ਮੈਨੂੰ ਕੋਈ ਬੰਦਾ ਨਜ਼ਰ ਨਹੀਂ ਆਉਂਦਾ, ਹੁਣ ਮੈਨੂੰ ਖੂਹ 'ਚ ਉਤਰਨ ਤੋਂ ਡਰ ਲੱਗਦਾ, ਮੈਂ ਕਦੇ ਉਤਰਿਆ ਨਹੀਂ ਹੈਗਾ, ਹੈਂ ਮੇਰੇ ਇੰਨੇ ਪੈਸੇ ਜੇ ਕੋਈ ਮੈਨੂੰ ਕੱਢ ਕੇ ਦੇ ਦੇ ਯਾਰ, ਮੈਂ ਤਾਂ ਉਹਨੂੰ ਅੱਧੇ ਪੈਸੇ ਦੇ ਦਾਂ। ਠੱਗ ਨੇ ਜਾਣੀ ਉਹਨੂੰ ਬੱਕਰੀ ਕੰਨੀ ਉਹ ਧਿਆਨ ਹਟਾ ਕੇ ਪੈਸਿਆਂ 'ਚ ਲਾਤਾ, ਲਾਲਚ 'ਚ ਲਾਤਾ। ਉਹ ਸੋਚੇ ਵੀ ਇੰਨੇ ਪੈਸੇ ਜੇ ਮੈਂ ਤੇ ਕੱਢ ਦੇ ਅੱਧੇ ਪੈਸੇ ਦੇ ਦੇ, ਉਹਦੀਆਂ ਤਾਂ ਦੋ ਤਿੰਨ ਬੱਕਰੀਆਂ ਆ ਜਾਣਗੀਆਂ। ਠੱਗ ਨੂੰ ਕਹਿੰਦਾ ਜੇ ਮੈਂ ਤੇਰੇ ਪੈਸੇ ਕੱਢ ਲਿਆ ਤੂੰ ਅੱਧੇ ਦੇ ਦੇ। ਕਹਿੰਦਾ ਯਾਰ ਮੈਂ ਤਾਂ ਕੱਦਾ ਬੈਠਾ, ਕੱਢ ਲਿਆ ਵੀਰ ਬਣ ਕੇ ਯਾਰ, ਹੈਂ। ਉਹਨੇ ਫਟਾਫਟ ਕੱਪੜੇ ਕੁੱਪੜੇ ਜੇ ਲਾਹੇ ਆਪਣੇ, ਹੈਂ, ਲਾਲਚ 'ਚ ਖੂਹ 'ਚ ਜਾ ਉਤਰਿਆ। ਉਹ ਤਾਂ ਠੱਗ ਸੀਗਾ। ਉਹ ਜਦੋਂ ਥੱਲੇ ਉਤਰਿਆ, ਠੱਗ ਨੇ ਉਹਦੇ ਜਿਹੜੇ ਰਹਿੰਦੇ ਖੂੰਹਦੇ ਕੱਪੜਾ ਲੀੜਾ ਜਿਹਾ ਉਹ ਵੀ ਚੱਕ ਕੇ ਠੱਗ ਭੱਜ ਗਿਆ, ਹੈਂ। ਜਦੋਂ ਖਾਸਾ ਚਿਰ ਬਾਅਦ ਉਹ ਹਾਕਾ ਹੂਕਾ ਮਾਰ ਕੇ ਬਾਹਰ ਆਇਆ, ਉੱਥੇ ਕੌਣ ਸੀਗਾ? ਉਹ ਹੁਣ ਬਾਹਰ ਨੰਗਾ ਹੋਇਆ ਖੜਾ। ਲਾਲਚ ਨੇ ਨੰਗਾ ਕਰਤਾ। ਜਾਣੀ ਜਦੋਂ ਨਾ ਆਪਾਂ ਆਪਣੇ ਮਾਪਿਆਂ ਦੀ ਗੱਲ ਤੇ ਧਿਆਨ ਨਹੀਂ ਨਾ ਦਿੰਦੇ। ਅੱਗੇ ਸਾਡੀਆਂ ਬੁੜੀਆਂ ਕਹਿੰਦੀਆਂ ਹੁੰਦੀਆਂ ਸੀਗੀਆਂ ਵੀ ਮਾਂ ਤੋਂ ਵੱਧ ਕੋਈ ਪਿਆਰ ਨਹੀਂ ਕਰ ਸਕਦਾ ਤੁਹਾਨੂੰ। ਜੇ ਕੋਈ ਮਾਂ ਤੋਂ ਵੱਧ ਨਾ ਤੁਹਾਨੂੰ ਕੋਈ ਲੱਗਦਾ ਵੀ ਮੈਨੂੰ ਕੋਈ ਔਰਤ ਮਾਂ ਤੋਂ ਵੱਧ ਹੈ ਪਿਆਰ ਕਰਦੀ ਆ, ਮੇਰਾ ਖਿਆਲ ਕਰਦੀ ਆ, ਮੈਨੂੰ ਸਮਝਾਉਂਦੀ ਆ, ਬਈ ਉਹ ਫੱਫੇ ਕੁੱਟਣੀ ਹੋਊ ਕੋਈ, ਉਹ ਤੋਂ ਬਚ ਜਿਓ।
ਹੈ ਵੀ ਮਾਪਿਆਂ ਤੋਂ ਬਿਨਾਂ ਸਾਨੂੰ, ਮਾਪਿਆਂ ਤੋਂ ਬਿਨਾਂ ਸਾਡਾ ਕੋਈ ਭਲਾ ਨਹੀਂ ਚਾਹੁੰਦਾ ਹੁੰਦਾ। ਵੀ ਮਾਪਿਆਂ ਕੰਨੀ ਧਿਆਨ ਦੇਣਾ ਚਾਹੀਦਾ, ਮਾਪੇ ਜੋ ਸਾਨੂੰ ਸਮਝਾਉਂਦੇ ਆ। ਜੇ ਉਹ ਆਪਣੇ ਪਿਓ ਦੀ ਗੱਲ ਫਿਰ ਉੱਥੇ ਖੜਾ ਰੋਂਦਾ ਵੀ ਯਾਰ ਬਾਪੂ ਨੇ ਦੋ ਗੱਲਾਂ ਸਮਝਾਈਆਂ ਸੀ ਵੀ ਇੱਕ ਬੇਧਿਆਨੀ ਨਾ ਕਰੀ, ਇੱਕ ਲਾਲਚ ਨਾ ਕਰੀ। ਹੈਂ, ਜਦੋਂ ਅਸੀਂ ਬੇਧਿਆਨੀ 'ਚ ਰਹਿਣ ਲੱਗ ਜਾਂਦੇ ਆ, ਜਿਹੜੀਆਂ ਸਾਡੇ ਹੱਥ ਚੀਜ਼ਾਂ ਹੁੰਦੀਆਂ ਨਾ ਮਾੜੀਆਂ ਮੋਟੀਆਂ, ਉਹ ਵੀ ਖੋ ਜਾਂਦੀਆਂ। ਜਦੋਂ ਲਾਲਚ ਕਰਨ ਲੱਗ ਜਾਂਦੇ ਆ, ਲਾਲਚ ਇੰਨਾ ਮਾੜਾ ਨਾ ਸਾਨੂੰ ਨੰਗ ਕਰ ਦਿੰਦਾ, ਨੰਗਾ ਕਰ ਦਿੰਦਾ। ਸੋ ਪਿਆਰਿਓ, ਗੱਲ ਤੁਹਾਨੂੰ ਵਧੀਆ ਲੱਗੀ ਨਾ, ਸ਼ੇਅਰ ਕਰ ਦਿਓ ਯਾਰ, ਲਾਈਕ ਕਰ ਦਿਓ।